ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਸਲਵਾਰ ਦਾ ਡਿਜ਼ਾਈਨ ਬਣਾ ਕੇ। ਇਹ ਆਪਾਂ ਨੇ ਸ਼ਰਟ ਨਾਲ ਦਾ ਫੈਬਰਿਕ ਜਿਹੜਾ ਲੈ ਲਿਆ ਗਾ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਇਹ ਪੱਟੀ ਇੱਦਾਂ ਤਿਆਰ ਕਰ ਲੈਣੀ ਆਪਾਂ ਨੇ। ਇਸ ਤੇ ਆਪਾਂ ਬੜਾ ਬਖਾ ਕਰਕੇ ਸਿਲਾਈ ਲਗਾਉਣੀ ਹੈਗੀ, ਕਿਉਂਕਿ ਬਾਅਦ ਚ ਆਪਾਂ ਉਧੇੜਨੀ ਆ ਸਿਲਾਈ। ਲਓ ਜੀ, ਆਪਾਂ ਪੱਟੀ ਤਿਆਰ ਕਰ ਲਈ ਆ ਜਿਹੜੀ ਸਲਵਾਰ ਤੇ ਅਟੈਚ ਕਰਾਂਗੇ ਆਪਾਂ ਮੂਹਰੀਆਂ। ਇਹ ਆਪਾਂ ਨੇ ਦੋਨੇ ਜਿਹੜੀਆਂ ਤਿਆਰ ਕਰ ਲਈਆਂ ਨੇ। ਹੁਣ ਆਪਾਂ ਕੀ ਕਰਨਾ, ਇਹ ਆਪਾਂ ਸਲਵਾਰ ਦਾ ਸਿੱਧੀ ਸਾਈਡ ਆ, ਇਹ ਆਪਾਂ ਜਿੰਨਾ ਕੁ ਕੱਪੜਾ ਵਿੱਚ ਫੋਲਡ ਕਰਨਾ ਹੁੰਦਾ ਅੱਧਾ ਕੁ ਇੰਚ, ਉਨੇ ਕੁ ਕੱਪੜਾ ਇੱਦਾਂ ਫੋਲਡ ਕਰਕੇ ਉੱਪਰਲੀ ਸਾਈਡ ਤੇ ਪ੍ਰੈਸ ਲਗਾ ਲੈਣੀ ਆਪਾਂ ਨੇ। ਇਹ ਹੁਣ ਇੱਕ ਜਗ੍ਹਾ ਹੀ ਟਿਕਿਆ ਰਹੂਗਾ ਕੱਪੜਾ, ਵੱਧ ਘੱਟ ਨਹੀਂ ਹੋਊਗਾ ਕਿਧਰੇ। ਇਸ ਦੇ ਉੱਪਰ ਆਪਾਂ ਜਿਹੜੀ ਆ ਪੱਟੀ ਅਟੈਚ ਕਰਾਂਗੇ। ਦੇਖੋ ਜੀ, ਇਦਾਂ ਇਹ ਪੱਟੀ ਜਿਹੜੀ ਆਪਾਂ ਨੇ ਅਟੈਚ ਕਰਨੀ ਆ ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਲੈਸ ਲਗਾਉਣੀ ਆ। ਇਹ ਜਿਗ ਜੈਗ ਲੈਸ ਆ, ਜਾਂ ਤੁਸੀਂ ਪਹਿਲਾਂ ਇੱਥੇ ਲੈਸ ਅਟੈਚ ਕਰ ਸਕਦੇ ਹੋ। ਮੈਂ ਇਹਦੇ ਉੱਪਰ ਹੀ ਕਰ ਦੂੰਗੀ ਇਦਾਂ ਕਰਕੇ। ਹੁਣ ਆਪਾਂ ਇਹਦੇ ਕਿਨਾਰੇ ਤੇ ਜਿਹੜੀ ਆ ਸਿਲਾਈ ਲਗਾ ਦਾਂਗੇ। ਦੇਖੋ ਜੀ, ਇਦਾਂ ਹੀ ਆਪਾਂ ਸਾਰੀ ਜਿਹੜੀ ਆ ਲੇਸ ਤੇ ਲਗਾ ਲਾਂਗੇ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਆ, ਤੇ ਇਧਰੋਂ ਵੀ, ਇਧਰੋਂ ਵੀ। ਇਹ ਪੱਟੀ ਲਗਾਉਣ ਦੇ ਕਈ ਤਰੀਕੇ ਹੁੰਦੇ ਨੇ, ਸਭ ਦਾ ਆਪਦਾ ਆਪਦਾ ਅਲੱਗ-ਅਲੱਗ ਤਰੀਕਾ ਹੁੰਦਾ, ਪਰ ਮੈਨੂੰ ਇਹ ਤਰੀਕਾ ਸੁਖਾਲਾ ਲੱਗਦਾ, ਸੌਖਾ ਲੱਗਦਾ ਤੇ ਨਾਲ ਇਦਾਂ ਕਰਕੇ ਕੋਈ ਬਲ ਵਗੈਰਾ ਵੀ ਨਹੀਂ ਪੈਂਦਾ ਹੈਗਾ। ਇਹ ਕਈ ਤਰੀਕਿਆਂ ਨਾਲ ਲੱਗ ਜਾਂਦੀ ਹੈ ਲੈਸ।
ਦੇਖੋ ਜੀ, ਇਹ ਕਿੰਨੀ ਸੋਹਣੀ ਲੱਗ ਗਈ ਆ। ਦੇਖੋ ਜੀ, ਇੱਦਾਂ ਆਪਾਂ ਲਗਾ ਲਈ ਆ। ਹੁਣ ਸੇਮ ਆਪਾਂ ਕੀ ਕਰਨਾ, ਇੱਦਾਂ ਨੀਚੇ ਰੱਖ ਕੇ ਲੇਸ, ਜਿਗ ਜੈਗ ਲੈਸ, ਇੱਦਾਂ ਇੱਥੇ ਕਿਨਾਰੀ ਕਿਨਾਰੀ ਤੇ ਸਿਲਾਈ ਲਗਾ ਦਾਂਗੇ। ਤੇ ਪਲੀਜ਼ ਕਮੈਂਟ ਦੇ ਵਿੱਚ ਦੱਸਿਆ ਕਰੋ ਕਿ ਸਾਡੀ ਵੀਡੀਓ ਕਿੱਥੇ ਕੁ ਤੱਕ ਪਹੁੰਚ ਜਾਂਦੀ ਹੈ, ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੋ ਸਾਡੀ ਵੀਡੀਓ ਨੂੰ। ਦੇਖੋ ਜੀ, ਇਸ ਤਰ੍ਹਾਂ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ ਆ। ਤੇ ਜੇ ਸਾਡੀ ਡਿਜ਼ਾਈਨਿੰਗ ਵਗੈਰਾ ਵਧੀਆ ਲੱਗਦੀ ਹੈ ਤਾਂ ਪਲੀਜ਼ ਸ਼ੇਅਰ ਵੀ ਕਰਿਆ ਕਰੋ ਸਾਰੀਆਂ ਹੋਰ ਭੈਣਾਂ ਨਾਲ, ਤਾਂ ਕਿ ਉਹਨਾਂ ਨੂੰ ਵੀ ਸੂਟ ਸਟਿਚ ਕਰਨ ਵੇਲੇ ਆਈਡੀਆਜ਼ ਮਿਲ ਜਾਣ ਵੀ ਆਪਾਂ ਪ੍ਰਿੰਟਡ ਸੂਟਸ ਨੂੰ ਕਿੱਦਾਂ ਡਿਜ਼ਾਈਨ ਕਰ ਸਕਦੇ ਹਾਂ। ਦੇਖੋ ਜੀ, ਕਿੰਨੀ ਸੋਹਣੀ ਪੌਂਚੇ ਨੇ ਜਿਹੜੇ ਤਿਆਰ ਹੋਏ ਨੇ ਪੱਟੀ ਲਗਾ ਕੇ। ਹੁਣ ਆਪਾਂ ਕੀ ਕਰਨਾ, ਲਾਸਟ ਤੇ ਜਿਹੜੀ ਆਪਾਂ ਵੱਡੇ ਬਕੇ ਨਾਲ ਸਿਲਾਈ ਲਗਾਈ ਹੋਈ ਹੈ, ਆਪਾਂ ਉਧੇੜ ਦੇਣੀ ਆ ਤੇ ਮੈਂ ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾ ਦਾਂਗੀ ਵੀ ਕਿੱਦਾਂ ਤਿਆਰ ਹੋਏ ਨੇ ਪੌਂਚੇ ਸਲਵਾਰ ਦੇ। ਇਹ ਹੈ ਜੀ ਫਾਈਨਲ ਲੁੱਕ ਸਲਵਾਰ ਦੇ ਪੌਂਚਿਆਂ ਦੀ, ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਪੱਟੀ ਲਗਾਈ ਆ ਤੇ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੁਸੀਂ ਵੀ ਇਦਾਂ ਮੇਰੀ ਵੀਡੀਓ ਦੀ ਹੈਲਪ ਨਾਲ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹੜੇ ਬਣਾ ਸਕਦੇ ਹੋ। ਦੇਖੋ, ਤੇ ਸਬਸਕ੍ਰਾਈਬ ਕਰ ਲਓ ਜੀ ਜਿਨ੍ਹਾਂ ਨੇ ਨਹੀਂ ਕੀਤਾ, ਪਲੀਜ਼ ਸ਼ੇਅਰ ਵੀ ਜ਼ਰੂਰ ਕਰਿਆ ਕਰੋ।